ਦੇ ਦੇ 50 ਲਿਫਾਫੇ ਦੇ ਦਾ ਬਈ।
ਆ ਫੜ ਤੇਰੀ ਚੁੱਕ ਚੁੱਕ ਬਾਹਰ ਨੂੰ ਕੱਢੋ ਨਾ ਭਾਜੀ।
ਆ ਦੇਖੋ ਜੀ, ਕਿਸ ਤਰੀਕੇ ਨਾਲ ਤਸਕਰੀਆਂ, ਨੀਚੇ ਹੀ ਬੋਰੀਆਂ ਹੈ। ਜੇ ਚੈਕਿੰਗ ਹੋਵੇ ਤਾਂ ਵੀ ਪਤਾ ਨਾ ਲੱਗੇ।
ਗਾਵਾਂ ਦਬੀਆਂ ਹੋਈਆਂ ਸੀ। ਇੱਕ ਬੋਰੀ ਕੱਢ ਲਾ ਚਾਹੇ ਥੱਲੇ।
ਆ ਗਾਵਾਂ।
नाम है तुम्हारा?
दिवाकर।
कहाँ से आ रहे हो? गाड़ी कहाँ से लेके आ रहे हो?
जगह का नाम तो पता नहीं, मैं फिलहाल मैं दिल्ली रहता हूँ।
नहीं नहीं, गाड़ी तुम लेके आ रहे हो, कहाँ से लेके आ रहे हो?
भाई को पता होगा नाम का।
कहाँ जा रहे हो? कहाँ जाना था गाड़ी लेके? गाड़ी लेके कहाँ जाना था?
पठानकोट।
गाड़ी के अंदर क्या है?
गाड़ी के अंदर क्या है?
चार गाय लोड है।
हैं?
चार गाय लोड है।
अच्छा, कहाँ से लेके आए हो?
ये नाम तो पता नहीं, उनको पता होगा, मैं तो।
तू साथ बैठे, तेरे को पता नहीं गाड़ी में क्या है?
कह तो रहा हूँ जो गाय लोड है।
कर रहे हैं।
गाड़ी लोड है, गाड़ी में क्या है? गाड़ी कहाँ जानी थी?
पठानकोट जाना है।
पठानकोट जानी थी। कहाँ से आई है गाड़ी?
गाड़ी वो जगह का ये नहीं पता मेरे को जहाँ से।
ਜੀ ਤੁਹਾਡਾ?
ਦਰਸ਼ਨ ਰਾਣਾ, ਸੰਯੁਕਤ ਗਊ ਰਕਸ਼ਾ ਦਲ ਪੰਜਾਬ। ਅੱਜ ਜਲੰਧਰ ਦੇ ਵਿੱਚ ਜਿਹੜੀ ਗੱਡੀ ਕਾਬੂ ਕੀਤੀ ਹੈ, ਬਕਾਇਦਾ ਜਲੰਧਰ ਦੇ ਜਿਹੜੇ ਟੀਮ ਹੈ, ਇੱਥੇ ਜਿੰਨੇ ਵੀ ਸਹਿਯੋਗੀ ਹੈ ਮੇਰੇ ਨਾਲ, ਜਿਹੜੇ ਭਾਈ ਸਾਹਿਬ ਖੜੇ ਹੈ, ਹੋਰ ਵੀ ਹੈ ਗਗਨ ਜੀ, ਉਹਨਾਂ ਦੇ ਸਭ ਦੇ ਸਹਿਯੋਗ ਦੇ ਨਾਲ, ਪੁਲਿਸ ਪ੍ਰਸ਼ਾਸਨ ਦੀ ਮਦਦ ਦੇ ਨਾਲ, ਆ ਮੇਰੇ ਵੀਰ ਜੀ ਨਾਲ ਹੈ, ਸਾਰੇ ਇਕੱਠੇ ਹੋ ਕੇ ਨਾਲ ਸਭੀ। ਇਹ ਦੇਖੋ, ਤੁਸੀਂ ਦੇਖ ਸਕਦੇ ਹੋ, ਸਾਰਿਆਂ ਨੇ ਇੱਥੇ ਰਾਤ ਨੂੰ ਦੇਖੋ ਇਸ ਟਾਈਮ 3-4
ਸਰ, ਗਊ ਕਿੱਥੇ ਫੜੀ, ਬਰਾਮਦ ਕਿੱਥੋਂ ਹੋਈ ਆ?
ਨਕੋਦਰ ਚੌਂਕ ਹੈ ਜਿਹੜਾ।
ਇਹ ਕਿੱਥੋਂ ਮਗਰ ਕਰ ਰਹੇ, ਕਿੱਥੋਂ ਤੋਂ ਪਿੱਛਾ ਕਰ ਰਹੇ ਸੀ?
ਮਗਰ ਦੀ ਗੱਲ ਕਰੀਏ ਜੀ, ਇਸ ਬੰਦੇ ਨੇ ਬਕਾਇਦਾ ਇਹ 3-4 ਦਿਨ ਤੋਂ ਇਹ ਅਸੀਂ ਨਾ ਇਹਦੀ ਮਤਲਬ ਭਾਲ 'ਚ ਲੱਗੇ ਸੀ।
3-4 ਦਿਨਾਂ ਤੋਂ ਟਰੈਪ ਲਾਇਆ ਸੀ ਤੁਸੀਂ?
ਕਿਉਂਕਿ ਉਹਦਾ ਕਾਰਨ ਕੀ ਸੀਗਾ, ਇਹ ਬੰਦਾ ਇਸ ਤੋਂ ਪਹਿਲਾਂ ਵੀ ਤਸਕਰੀ ਕਰਦਾ ਹੈ। ਔਰ ਦੱਸਣਯੋਗ ਗੱਲ ਇਹ ਹੈ ਕਿ ਇਹ ਲੋਕ ਜਦੋਂ ਤਸਕਰੀ ਕਰਦੇ ਆ, ਨਾਲ ਇਹਨਾਂ ਕੋਲ ਹਥਿਆਰ ਵੀ ਹੁੰਦੇ। ਅਗਰ ਇਹਦੀ ਤਲਾਸ਼ੀ ਕੀਤੀ ਜਾਵੇ, ਬਕਾਇਦਾ ਤੇ ਅਸਲਾ ਵੀ ਮਿਲ ਸਕਦਾ। ਉਹਦਾ ਕਈ ਕਾਰਨ ਹੈ। ਜਦੋਂ ਅਸੀਂ ਗੱਡੀ ਦੇ ਪਿੱਛੇ ਰੁਕਵਾਉਣ ਦੀ ਮੋਗੇ ਸਾਈਡ ਅਸੀਂ ਨਾ ਰਸਤੇ 'ਚ ਜਦੋਂ ਰੁਕਵਾਉਣ ਦੀ ਕੋਸ਼ਿਸ਼ ਕੀਤੀ ਪੁਲਿਸ ਪ੍ਰਸ਼ਾਸਨ ਦੀ ਮਦਦ ਨਾਲ, ਇਹਨੇ ਗੱਡੀ ਭਜਾਈ ਬੜੀ ਸਪੀਡ ਦੇ ਨਾਲ ਤੇ ਇਹਨੇ ਸਾਡੇ ਉੱਪਰ ਗੱਡੀ ਚੜਾਉਣ ਦੀ ਵੀ ਕੋਸ਼ਿਸ਼ ਕਰੀ, ਕਿਉਂਕਿ ਇਹਦੇ ਹਾਦਸੇ ਨਾਲ ਹੋ ਸਕਦਾ ਸਾਡੇ ਕੁਝ ਹਾਦਸਾ ਹੋ ਸਕਦਾ ਸੀ।
ਕਿਹੜੀ ਜਗ੍ਹਾ ਤੋਂ ਕਰ ਰਹੇ ਸੀ ਪਿੱਛਾ?
ਪਰ ਜਲੰਧਰ ਦੇ ਵਿੱਚ ਬਕਾਇਦਾ ਜਲੰਧਰ ਦੀ ਜਿਹੜੀ ਟੀਮ ਹੈ, ਜਿਹੜੇ ਭਾਈ ਸਾਹਿਬ ਹੈ ਸਾਡੇ, ਇਹਨਾਂ ਦੀ ਮਦਦ ਨਾਲ ਇਹਨਾਂ ਨੇ ਪੁਲਿਸ ਪ੍ਰਸ਼ਾਸਨ ਨੂੰ ਬੁਲਾਇਆ ਤੇ ਨਾਕੇਬੰਦੀ ਕਰਕੇ ਤੁਸੀਂ ਵੇਖ ਸਕਦੇ ਹੋ ਇਹ ਗਾਵਾਂ ਦੀ ਗੱਡੀ ਕਾਬੂ ਕੀਤੀ ਹੈ। ਪਰ ਇਹ ਗਾਵਾਂ ਦੀ ਜਿਹੜੀ ਤਸਕਰੀ ਹੈ, ਇਹ ਤਸਕਰੀ ਦਾ ਤਰੀਕਾ ਤੁਸੀਂ ਸ਼ਾਇਦ ਪਹਿਲਾਂ ਨਾ ਦੇ ਵੇਖਿਆ ਹੋਵੇ। ਇਹਦੇ 'ਚ ਇਹਨਾਂ ਨੇ ਕੀ ਕੀਤਾ, ਉੱਪਰ ਸਬਜ਼ੀਆਂ ਲੋਡ ਕਰਕੇ ਕੀ ਆਦਿ ਹੋਰ ਸਬਜ਼ੀਆਂ ਲੋਡ ਕਰਕੇ ਬਕਾਇਦਾ ਉਹਦੇ ਨੀਚੇ ਛੱਤ ਬਣਾਈ ਫੱਟਿਆਂ ਦੀ ਤੇ ਉਹ ਛੱਤ ਦੇ ਨਾਲ ਨੀਚੇ ਨੂੜ ਕੇ ਗਠਰੀ ਦੀ ਤਰ੍ਹਾਂ ਉਹ ਬੰਨ ਕੇ ਰੱਖੀ ਹੈ। ਤੁਸੀਂ ਲਾਈਵ ਦੇਖ ਸਕਦੇ ਹੋ ਇੱਥੇ। ਅਸੀਂ ਸਿਰਫ ਇੱਕੋ ਹੀ ਮੰਗ ਕਰਦੇ ਹਾਂ ਵੀ ਜਿਹੜੇ ਇਹ ਤਸਕਰ ਦੋ ਕਾਬੂ ਕੀਤੇ ਆ, ਇਹਨਾਂ ਦੇ ਘੱਟੋ ਘੱਟ, ਜ਼ਿਆਦਾ ਨਹੀਂ ਕਹਿੰਦੇ ਤੇ 302 ਦਾ ਮੁਕੱਦਮਾ ਦਰਜ ਹੋਵੇ। ਲੋਕੀ ਸਾਨੂੰ ਕਹਿਣਗੇ ਵੀ 302 ਦਾ ਮੁਕੱਦਮਾ ਕਿਉਂ ਹੋਵੇ? ਕਹਿੰਦੇ ਕਿਸੇ ਦਾ ਅਗਰ ਕਤਲ ਹੁੰਦਾ ਹੈ ਤੇ ਉੱਤੇ 302 ਲੱਗਦੀ ਹੈ। ਸ਼ਾਇਦ ਹੁਣ ਲਾ ਚੇਂਜ ਹੋਏ ਹੈ। ਅਸੀਂ ਤਾਂ ਪ੍ਰਸ਼ਾਸਨ ਅੱਗੇ, ਸੈਂਟਰ ਗਵਰਨਮੈਂਟ ਅੱਗੇ ਵੀ ਇਹੀ ਮੰਗ ਕਰਦੇ ਹਾਂ ਵੀ ਇਦਾਂ ਦਾ ਕਾਨੂੰਨ ਹੋਵੇ ਜਿਹਦੇ ਤਹਿਤ ਜਦੋਂ ਵੀ ਤਸਕਰੀ ਵਾਲੀ ਗੱਡੀ ਫੜੇ ਤੇ ਉਹ ਘੱਟੋ ਘੱਟ ਉਮਰ ਕੈਦ ਤਾਂ ਜ਼ਰੂਰ ਹੋਵੇ। ਇਸ ਲਈ ਬੇਨਤੀ ਕਰਦੇ ਹਾਂ।
हाँ जी सर, क्या मामला है?
ਇਹ ਮੈਂ ਸਬ ਇੰਸਪੈਕਟਰ ਸਰਜੀਤ ਸਿੰਘ, 4 ਨੰਬਰ ਡਿਵੀਜ਼ਨ ਡਿਊਟੀ ਅਫਸਰ ਹਾਂ ਜੀ। ਅੱਜ ਨਕੋਦਰ ਚੌਂਕ ਤੋਂ ਇੱਕ ਗੱਡੀ ਮਿਲੀ ਹੈ, ਥੱਲੇ ਸਬਜ਼ੀ ਲੱਦੀ ਹੋਈ ਹੈ, ਨੀਚੇ ਗਊਆਂ, ਉੱਤੇ ਸਬਜ਼ੀ ਹੈ।
जो लड़के दो कितने लड़के बरामद हुए?
दो लड़के, एक ड्राइवर है, एक उसके साथी है।
ये कहाँ का रहने वाला, कुछ पता है?
ये अभी इन्वेस्टिगेशन चल रही है जी। मैं तो अभी चाहता हूँ कि पहले गौआ ਜਿਹੜੀਆਂ सही जगह पे पहुंच जान, उसके बाद उसकी पुछगिछ करता हूँ।
किन की तरफ से कंप्लेंट आई है फिलहाल?
हाँ जी?
कंप्लेंट वगैरह आई है?
ਮੈਨੂੰ ਕੰਟਰੋਲ ਰੂਮ ਤੋਂ ਫੋਨ ਆਇਆ ਸੀ।
कहाँ से बरामद हुई है?
ये नकोदर चौक
ये कितनी गऊ है?
से। इन्वेस्टिगेशन से बराबर पता लगा वो छोटा बच्चा ना, वैसे चार गौआ है।
कुछ जानी, मतलब कैसे जीवित है अभी, क्या उनके?
अभी जीवित है जी, अभी तो जीवित है।
अभी इनको कहाँ लेके जा रहे हैं?
अभी ये गौशाला में किसी में लेके जाते हैं।
कौन से गौशाला?
ये तो अभी देखते हैं कौन सी में लेके जाते हैं, किसी अच्छी गौशाला में छोड़ के आते
जो संस्था का कहना है कि टोटल तीन आदमी है, शायद एक फरार है, उसके बारे में कुछ पता लगा?
हैं। उसके बारे में इन्वेस्टिगेशन चलेगी तो पता लगेगा। अभी तो सबसे पहले तो हमारा ध्यान गऊ में है कि गऊ जो सुरक्षित बचे और उसको कोई ऐसी वैसी बात ना हो।
कोई गाड़ी का पता लगा, कौन सी ट्रांसपोर्ट के, कहाँ का है?
अभी मेरी ड्राइवर के साथ बात नहीं, मैं तो आपके साथ बात कर रहा हूँ और पब्लिक के साथ बात कर, अभी मेरे को काम करने दो।